ਇਹੀ ਤਰ੍ਹਾਂ ਮਨ ਰੂਡੀ ਨਵਾਰੇ ਦੇ ਤੇ ਮੈਂ ਆਸ ਵੀ ਰੱਖਦਾ ਕਿ ਜਿਵੇਂ ਹੁਣ ਤੁਸੀਂ ਪੀਡੀਸੀ ਵਾਲੇ ਇਥੋਂ ਲਾਈਵ ਕਰ ਰਹੇ ਹੋ ਔਰ ਇਹ ਪੂਰਾ ਸ਼ਬਾਗੋਂ ਜਿੱਤੇ ਤੱਕ ਆਪਣਾ ਪਰਾ ਹੋਣਗੇ ਤੇ ਦਿੱਤ ਤੜੇ ਕਿ ਸਾਡੇ ਲੂਟੀਆਂ ਨਭਉਣੀਆਂ ਨੇ ਤੇ ਚੜ੍ਹਦੀ ਕਲਾ ਵਿੱਚ ਸਾਰਾ ਪ੍ਰੋਗਰਾਮ ਇਹ ਚੱਲ ਸਕੇ ਸਾਡੇ 350 ਸਾਲਾ ਇੱਕ ਇਤਿਹਾਸਿਕ ਦਿਨ ਹੈ ਤੇ ਇਤਿਹਾਸਿਕ ਨਗਰਕਿਰਦਨ ਕਿਵੇਂ ਦੇਖਦੇ ਇਸ ਦਿਨ ਨੂੰ ਸਾਨੂੰ ਤੇ 350 ਸਾਲਾਂ ਨੇ ਦੇਖੋ 350 ਸਾਲਾ ਜੋ ਧੰਨ ਗੁਰੂ ਤੇਗ ਬਹਾਦਰ ਪਾਸਾ ਜੀ ਦਾ ਸਿਦੀ ਸਤਾਬਦੀ ਗੁਰਪੁਰਬਾ ਤੇ ਤੁਹਾਨੂੰ ਗੁਰੂ ਤੇਗ ਬਹਾਦਰ ਪਾਸਾ ਜੀ ਤੇ ਤਲਕ ਜੰਨੂ ਰਾਖਾ ਪ੍ਰਭਤਾ ਕਾ ਕਿੰਨੋ ਬੜੋ ਕਲੂਬ ਮੈਂ ਸਾਕਾ ਤਾਰੇ ਮੈਂ ਸਾਕਾ ਜਿੰਦਗੀ ਆ ਸਿ ਸਦੀਆ ਪਰ ਸਿਰਨਾ ਵੀਆ ਤੁਹਾਨੂੰ ਗੁਰੂ ਤੇਗ ਬਹਾਦਰ ਪਾਸਾ ਨੇ ਜੋ ਜਗਤ ਵਾਸਤੇ ਕੌਮ ਵਾਸਤੇ Hindu ਸਮਾਜ ਵਾਸਤੇ ਜੋ ਕਰਕੇ ਦਿਖਾਇਆ ਕੀਤਾ ਏ ਸੰਸਾਰ ਵਿੱਚ ਅਜੇ ਤੱਕ ਨਾ ਹੋਇਆ ਤੇ ਨਾ ਹੀ ਸ਼ਾਇਦ ਕੋਈ ਇਦਾਂ ਹੋ ਸਕਦਾ ਏ ਔਰ ਕਿਸੇ ਦੇ ਖਾਤਰ ਆਪਣਾ ਆਪ ਕੁਰਬਾਨ ਕਰਦਾ ਜੇ ਆਪਣੇ ਸਰੀਰ ਦੀ ਚਾਦਰ ਤਾਣੀ ਆ ਤੇ ਹਿੰਦੁਸਤਾਨ ਦੇ ਵਿੱਚ ਸ਼ਾਂਤੀ ਬਹਾਲ ਕੀਤੀ ਅਨਕਸਰ ਸੰਪਰਦਾਵ ਲੋ ਮਹਾਨ ਨਗਰ ਕੀਰਤਨਮ ਸ੍ਰੀ ਨਾਨਕ ਸਾਹਿਬ ਤੋਂ ਸ੍ਰੀ ਨਾਨਕਪੁਰ ਸਾਹਿਬ ਤੱਕ ਰੱਖਿਆ ਹੈ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ ਤੇ ਬਹਾਦਰ ਸਿਮਰੀਏ ਕਾਰ ਕਲੇਰਾ ਤੋਂ ਚੱਲਿਆ ਹੋਇਆ ਨਗਰ ਕੀਰਤ ਪਰ ਪੜਾਅਦਰ ਪੜਾਅ ਪਾਰ ਕਰ ਰਿਹਾ ਹੈ ਲੁਧਿਆਣੇ ਤੋਂ ਬਾਅਦ ਹੁਣ ਨੀਲੋਂ ਪੁਲ ਦੇ ਕੋਲ ਅਸੀਂ ਪਹੁੰਚੇ ਆ ਜਿੱਥੋਂ ਰਸਤਾ ਜਿਹੜਾ ਇਹ ਸਾਥ ਚਮਕੌਰ ਸਾਹਿਬ ਅਨੰਦਪੁਰ ਸਾਹਿਬ ਨੂੰ ਜਾਂਦਾ ਹੈ ਤੇ ਨਗਰ ਕੀਰਤਨ ਜਿਹੜਾ ਹੁਣ ਇਸ ਪੜਾ ਦੇ ਪੁੱਜਿਆ ਇੱਥੇ ਸੰਗਤਾਂ ਦੇ ਲਈ ਲੰਗਰ ਦੀ ਸੇਵਾ ਜਿਹੜੀ ਕੀਤੀ ਗਈ ਹੈ ਲੰਗਰ ਲਾਏ ਗਏ ਨੇ ਤੇ ਇਸ ਦੇ ਨਾਲ ਹੀ ਹੁਣ ਜਿਹੜਾ ਆ ਇੱਥੋਂ ਫਿਰ ਅੱਗੇ ਜਿਹੜਾ ਨਗਰ ਕੀਰਤਨ ਉਹ ਰਵਾਨਾ ਹੋਵੇਗਾ ਤਸਵੀਰਾਂ ਜਿਹੜੀਆਂ ਇਸ ਸਮੇਂ ਤੋਂ ਦਿਖਾ ਰਿਹਾ ਫਿਲਹਾਲ ਨਗਰ ਕੀਰਤਨ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਗੱਡੀਆਂ ਦਾ ਕਾਫਲੇ ਪਹੁੰਚਣੇ ਜਿਹੜੇ ਸ਼ੁਰੂ ਹੋ ਚੁੱਕੇ ਨੇ तमाम ਜਿਹੜੀਆਂ ਤਸਵੀਰਾਂ ਤੁਹਾਡਾ ਜਿਹੜੀਆਂ ਸਾਂਝੀਆਂ ਕਰ ਰਹੇ ਉੱਥੇ ਨਗਰ ਕੀਰਤਨ ਜਿਹੜਾ ਉਹ ਪਹੁੰਚਿਆ ਇਸ ਪੜਾ ਦੇ ਉੱਤੇ ਜਿੱਥੇ ਹੁਣ ਸੰਗਤਾਂ ਨੂੰ ਜਿਹੜਾ ਆ ਪ੍ਰਸ਼ਾਦਾ ਪ ਆਇਆ ਜਾ ਰਿਹਾ ਤਾਂ ਕਿ ਜਿਹੜੇ ਆ ਸੰਗਤਾਂ ਨਹੀਂ ਉਤਰ ਕੇ ਆ ਸਕਦੀਆਂ ਜਾਂ ਜਲਦੇ ਚਲਦੇ ਜੇ ਲੇਟ ਹੋ ਰਹੀ ਹੈ ਤਾਂ ਜਲਦੀ ਚਲਦੇ ਲੰਗਰ ਜਿਹੜੀਆਂ ਸ਼ਕ ਸਕਣ ਇਹ ਉਪਰਾਲਾ ਜਿਹੜਾ ਉਹ ਕੀਤਾ ਗਿਆ ਸੀਗਾ ਸੋ ਇਹ ਤਸਵੀਰਾਂ ਜਿਹੜੀਆਂ ਨੇ ਇਸ ਸਮੇਂ ਨੀਲੋ ਪੁੱਲ ਦੀਆਂ ਜਿੱਥੇ ਨਗਰ ਕੀਰਤਨ ਜਿਹੜਾ ਆ ਇੱਥੇ ਨੀਲੋ ਪਹੁੰਚਿਆ ਹੈ ਸੋ ਤੁਹਾਡੇ ਨਾਲ ਤਸਵੀਰਾਂ ਨੀਲੋ ਤੋਂ ਜਿਹੜੀਆਂ ਉਹ ਸਾਂਝੀਆਂ ਕਰ ਰਿਹਾ ਹਾਲਾਂਕਿ ਇੰਤਜ਼ਾਰ ਸੀ ਲੰਬੇ ਸਮੇਂ ਤੋਂ ਨਗਰ ਕੀਰਤਨ ਦਾ ਤੇ ਹੁਣ ਨਗਰ ਕੀਰਤਨ ਪੁੱਜ ਚੁੱਕਿਆ ਪਾਜੀ ਪਿਆਰੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ ਤਬਾਮ ਜਿਹੜੀ ਆ ਇਸ ਸਮੇਂ ਸੰਗਤ ਨਜ਼ਰ ਆ ਰਹੀ ਆ ਇਸ ਨਗਰ ਕੀਰਤਨ ਦਾ ਹਿੱਸਾ ਬੜੇ ਹੋਏ ਖਾਸ ਨਗਰ ਕੀਰਤਨ ਦਾ ਜਿਹੜਾ ਕਿ 350 ਸਾਲਾਂ ਨੂੰ ਸਮਰਪਿਤ ਹੈ ਇਹ ਨਗਰ ਕੀਰਤਨ ਤੇ ਇਹ ਨਗਰ ਕੀਰਤਨ ਦੀਆਂ ਤਸਵੀਰਾਂ ਤੁਹਾਨੂੰ ਜੜੀਆਂ ਦਿਖਾ ਰਹੇ ਆ ਨੀਲੋ ਪੁਲ ਤੋਂ ਕੋਦੇ ਬਿਲਕੁਲ ਨੀਲੋ ਨਹਿਰ ਹੈ ਜਿਸ ਤੋਂ ਬਾਅਦ ਆਕੀਕਾਰ ਇਹ ਨਗਰ ਕੀਰਤਨ ਅੱਗੇ ਰਵਾਨਾ ਹੋਣਾ ਪਰ ਸਾਥੇ ਕਰਕੇ ਥੋੜਾ ਜਰੂਰ ਜਿਹੜਾ ਇੱਥੇ ਰਾਸ਼ ਨਜ਼ਰ ਆ ਰਿਹਾ ਪਰ ਉਹਨਾਂ ਦਾ ਅਗਰ ਕੀਰਤਨ ਇਥੋਂ ਜਿਹੜਾ ਰਵਾਨਾ ਹੋ ਕੇ ਫਿਰ ਅੱਗੇ ਜਾਵੇਗਾ ਪੰਜ ਪਿਆਰੇ ਨਜ਼ਰ ਆ ਰਹੇ ਆ ਪਾਲਕੀ ਸਾਹਿਬ ਦੇ ਅੱਗੇ ਗੱਡੀ ਦੇ ਵਿੱਚ ਆਈ ਤੇ ਉੱਥੇ ਪਾਲਕੀ ਸਾਹਿਬ ਹੈ ਪੈਂਡਾ ਬਹੁਤ ਲੰਬਾ ਸੀ ਇਸੇ ਕਰਕੇ ਗੱਡੀਆਂ ਦੇ ਵਿੱਚ ਹੀ ਜਿਹੜਾ ਸਾਰਾ ਇੰਤਜ਼ਾਮ ਉਹ ਕੀਤਾ ਗਿਆ ਹੈ ਗੱਡੀਆਂ ਦੇ ਵਿੱਚ ਜਿਹੜਾ ਆ ਇਹ ਤਸਵੀਰ ਜਿਹੜੀ ਉਹ ਨਜ਼ਰ ਆ ਰਹੀ ਹੈ ਸੋਹਣ ਨਗਰ ਕੀਰਤਨ ਦੀ ਤਸਵੀਰ ਹੈ ਜਿਹੜਾ ਨਗਰ ਕੀਰਤਨ ਹੁਣ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਜਿਹੜਾ ਕੇਸਕਰ ਸਾਹਿਬ ਜਾਵੇਗਾ ਉੱਥੇ ਸਮਾਪਤੀ ਹੋਵੇਗੀ ਸੋ ਪਾਲਕੀ ਸਾਹਿਬ ਹੈ ਦਰਸ਼ਨ ਸੰਗਤਾਂ ਰਸਤੇ ਦੇ ਵਿੱਚ ਪਾਲਕੀ ਸਾਹਿਬ ਦੇ ਕਰ ਰਿਹਾ ਤੇ ਪਿੱਛੇ ਤੱਕ ਬਿਲਕੁਲ ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਕੱਟ ਨਜ਼ਰ ਆ ਰਿਹਾ ਜਿਹੜੇ ਨਾਨਕ ਸਾਹਿਬ ਦਾ ਦੇ ਜਿਹੜੇ ਸੰਤ ਬਾਸਵਾ ਨੇ ਉਹ ਨਜ਼ਰ ਆ ਰਹੇ ਆ ਖੁਦ ਜਿਹੜੇ ਨੇ ਇੱਥੇ ਉਹ ਸਿਰੋਪਉ ਦੇ ਰਹੇ ਨੇ ਪ੍ਰਸ਼ਾਦਿਆਰੀ ਜਿਹੜੀ ਉਹ ਸੇਵਾ ਕੀਤੀ ਜਾ ਰਹੀ ਆ ਪ੍ਰਸ਼ਾਦਿਆਰੀ ਸੇਵਾ ਜਿਹੜੀ ਆ ਉਹ ਨਜ਼ਰ ਆ ਰਹੀ ਆ ਲਗਾਤਾਰ ਜਿਹੜੀਆਂ ਦੇਖੋ ਇੱਥੇ ਸੇਵਾਵਾਂ ਜਿਹੜੀਆਂ ਨਿਭਾਈਆਂ ਜਾ ਰਿਆ ਤੇ ਤਸਵੀਰ ਜਿਹੜੀ ਤੁਹਾਡੇ ਨਾਲ ਇਸ ਸਮੇਂ ਅਸੀਂ ਸਾਹ ਦੇ ਕਰ ਰਹੇ ਆ ਤਸਵੀਰ ਪਿੱਛੋਂ ਦਿਖਾ ਦਿੰਦੇ ਆ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਗੱਡੀਆਂ ਦਾ ਕਾਫਲਾ ਉਹ ਨਜ਼ਰ ਆ ਰਿਹਾ ਤੇ ਉਹ ਇੱਥੇ ਪਾਲਕੀ ਸਾਹਿਬ ਜਿਹੜੀ ਹੈ ਪੁਲੰਗਰ ਵਾਲੇ ਸਪੋਰਟ ਤੇ ਯਾਨਕਿ ਨੀਂਦੂ ਪੋਲ ਪਹੁੰਚੀ ਆ ਫੁੱਲਾਂ ਨਾਲ ਵਰਖਾ ਜਿਹੜੀ ਉਹ ਕੀਤੀ ਗਈ ਆ ਫੁੱਲਾਂ ਨਾਲ ਜਿਹੜਾ ਆ ਅਧਿਕਾਰ ਉਹ ਨਗਰ ਕੀਰਤਨ ਦਾ ਸਵਾਗਤ ਜਿਹੜਾ ਕੀਤਾ ਗਿਆ ਸੰਗਤਾਂ ਮੱਥਾ ਟੇਕਦੀਆਂ ਤੇ ਨਜ਼ਰ ਆ ਰਹੀ ਆ ਰਮਾਲਾ ਸਾਹਿਬ ਪੇਡ ਕੀਤੇ ਜਾ ਰਹੇ ਨੇ ਦਰਸ਼ਨ ਕਰਦੀਆਂ ਸੰਗਤਾਂ ਅਦਾ ਕੱਟ ਨਜ਼ਰ ਆ ਰਿਹਾ ਇਸ ਸਪੌਟ ਦੇ ਉੱਤੋਂ ਸੋ ਤਸਵੀਰਾਂ ਨੇ ਦਰਖਸਤ ਤੋਂ ਚੱਲੇ ਹੋਏ ਇਸ ਨਗਰ ਕੀਰਤਨ ਦੀ ਆ ਵੱਡੀ ਗਿਣਤੀ ਦੇ ਵਿੱਚ ਆਖੀਕਾਰ ਸੰਗਤਾਂ ਜਿਹੜੀਆਂ ਇੱਥੇ ਪੁੱਜੀਆਂ ਨੇ ਇਸ ਨਗਰ ਕੀਰਤਨ ਦੇ ਵਿੱਚ ਸੋ ਤਸਵੀਰ ਨਗਰ ਕੀਰਤਨ ਦੀ ਨੀਲੋਂ ਵਿਖੇ ਨਗਰ ਕੀਰਤਨ ਆਖੀਕਾਰ ਆ ਪੁੱਜਿਆ ਤੇ ਇੱਥੇ तमाम ਜਿਹੜੇ ਆ ਸਿੱਖ ਜਥੇਬੰਦੀਆਂ ਨੇ ਜਿਹੜੀਆਂ ਇੱਥੇ ਮੌਜੂਦ ਨੇ तमाम ਦਰਸ਼ਨ ਸੰਗਤਾਂ ਜਿਹੜੀਆਂ ਕਰਦੀਆਂ ਨਜ਼ਰ ਆ ਰਹੀਆਂ ਪਿੱਛੇ ਤੱਕ ਕਾਫਲਾ ਜਿਹੜਾ ਆ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ ਕਿ ਪਿੱਛੇ ਤੱਕ ਕਾਫਲਾ ਆ ਉਹ ਨਜ਼ਰ ਆ ਰਿਹਾ ਬਹੁਤ ਦੂਰ ਤੱਕ ਬੱਸਾਂ ਜਿਹੜੀਆਂ ਨੇ ਉਹ ਇੱਥੇ ਪਾਲਕੀ ਸਾਹਿਬ ਦੇ ਮਗਰ ਚੱਲਦੀਆਂ ਨਜ਼ਰ ਆ ਰਹੀਆਂ ਨੇ ਕਿ ਤੱਕ ਵੀ ਨਜ਼ਰ ਆਵੇ ਗੱਡੀਆਂ ਦਾ ਕਾਫਲਾ ਆਪਣੇ ਅਬਦਸਦਾ ਕਿ ਕਿੱਡੀ ਵੱਡੀ ਗਿਣਤੀ ਦੇ ਵਿੱਚ ਆ ਕੇ ਕਾਰ ਸੰਗਤਾਂ ਜਿਹੜੀਆਂ ਇਸ ਨਗਰ ਕੀਰਤਨ ਦੇ ਵਿੱਚ ਮੌਜੂਦ ਨੇ ਸੰਗਤਾਂ ਇਸ ਨਗਰ ਕੀਰਤਨ ਦਾ ਹਿੱਸਾ ਬੜੀਆਂ ਹੋਈਆਂ ਨੇ ਸੋ ਪੂਰੀ ਜਿਹੜੀ ਹੈ ਕਵਰੇਜ ਤੁਹਾਨੂੰ ਅਸੀਂ ਨਾਲ ਦੀ ਨਾਲ ਦਿਖਾ ਰਹੇ ਆ ਹਰ ਇੱਕ ਅਪਡੇਟ ਤੁਹਾਨੂੰ ਅਸੀਂ ਦੇ ਰਹੇ ਆ ਕਿ ਨਗਰ ਕੀਰਤਨ ਕਿਹੜੇ-ਕਿਹੜੇ ਪੜਾ ਤੇ ਪੁੱਜ ਰਿਹਾ ਫਿਲਹਾਲ ਹੁਣ ਨਗਰ ਕੀਰਤਨ ਆ ਜਿਹੜਾ ਉਹ ਨੀਲੋ ਪਹੁੰਚਿਆ ਤੇ ਇੱਥੇ ਹੀ ਜਿਹੜੀਆਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਉਹ ਨਜ਼ਰ ਆ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸਤਾਬ ਦੀ ਭਾਈ ਮਤੀ ਦਾਸ ਭਾਈ ਸਤੀ ਦਾਸ ਜੀ ਦੀ ਸ਼ਹੀਦੀ ਸਤਾਬ ਦੀ ਔਰ თან ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ 350 ਸਾਲਾ ਗੁਰਤਾ ਗੱਦੀ ਪੂਰਬ ਨੂੰ ਮੁੱਖ ਰੱਖਦਿਆਂ ਹੋਇਆਂ ਸਮੁੱਚੇ ਗੁਰਨਾਨਕ ਨਾਮ ਲੇਵਾ ਪੰਥ ਵੱਲੋਂ ਆਪੋਆ ਦੇ ਬਲ ਮੁਤਾਬਿਕ ਨਗਰ ਕੀਰਤਨਾਂ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸ਼ਰਦਾ ਦੇ ਫੁੱਲ ਭੇਟ ਕੀਤੇ ਜਾ ਰਹੇ ਹਨ ਜਿਨ੍ਹਾਂ ਵਿੱਚ ਅੱਜ ਸਿੱਖ ਪੰਥ ਦੀ ਮਹਾਨ ਸੰਸਥਾ ਗੁਰਦੁਆਰਾ ਨਾਨਕ ਸਾਹਿਬ ਜਗਰਾਉਂ ਤੋਂ ਬੇਅੰਤ ਸੰਗਤ ਦੇ ਨਾਲ ਨਗਰ ਕੀਰਤਨ ਜਿਹੜਾ ਉਹ ਬੜੇ ਸ਼ਰਦਾ ਤੇ ਭਾਵਨਾ ਦੇ ਨਾਲ ਪੰਜਾ ਪਿਆਰੇ ਪੰਜਾ ਨਿਸ਼ਾਨਚੀਆਂ ਗੁਰੂ ਸਾਹਿਬ ਜੀ ਦੀ ਅਗਵਾਈ ਹੇਠ ਆਰੰਭ ਹੋਇਆ ਪੜਾਦਰ ਪੜਾਹ ਕਰਦੇ ਹੋਏ ਇਸ ਵਕਤ ਸਾਡੇ ਕੋਲ ਸ੍ਰੀ ਚਮਕੌਰ ਸਾਹਿਬ ਜੀ ਦੀ ਧਰਤੀ ਜਿੱਥੇ ਸਤਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੱਡੇ ਸਹਬਜ਼ਾਦੇ 40 ਸਿੰਘ ਸ਼ਹੀਦ ਹੋਏ ਨੇ ਉਸ ਧਰਤੀ ਤੇ ਆ ਰਿਹਾ ਸੋ ਅਸੀਂ ਹੁਣ ਆਣ ਵਾਲੀਆਂ ਸੰਗਤਾਂ ਦੇ ਚਰਨ ਪਰਸਨ ਦੇ ਲਈ ਸਾਹਿਬ ਜੀ ਦੇ ਚਰਨ ਪਰਸਨ ਦੇ ਲਈ ਆ ਲੰਗਰਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਲੈ ਕਰਕੇ ਰਾਤ ਤੱਕਣ ਵਾਸਤੇ ਖੜੇ ਆ ਜਿੱਥੇ ਸਮੂਚੀ ਸੰਗਤ ਵੱਲੋਂ ਇਹ ਉਪਰਾਲੇ ਕੀਤੇ ਜਾ ਰਹੇ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਮਹਾਨ ਤੇ ਵਿਸ਼ੇਸ਼ ਸਮਾਗਮ ਨੂੰ ਬੜੇ ਉਤਸ਼ਾਹ ਤੇ ਸ਼ਰਧਾ ਭਾਵਨਾ ਦੇ ਨਾਲ ਲਾਇਆ ਜਾ ਰਿਹਾ ਭਾਵੇਂ ਉਹ ਆਨੰਦਪੁਰ ਸਾਹਿਬ ਦੀ ਗੱਲ ਕਰੀਏ ਵੱਡੇ ਸਮਾਗਮ ਹੋਣ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਕੱਢੇ ਜਾ ਰਹੇ ਨਗਰ ਕੀਰਤਨ ਜਿਹੜਾ ਗੁਰਦੁਆਰਾ ਧੋਬੜੀ ਸਾਹਿਬ ਤੋਂ ਜਿਹੜਾ ਪ੍ਰਾਰੰਭ ਹੋਇਆ ਉਹ ਆ ਰਿਹਾ ਸੋ ਇਹ ਇਹ ਸਾਰੇ ਸਮਾਗਮ ਜਿਹੜੇ ਆ ਉਹ ਸਾਡੇ ਸਤਿਕਾਰਯੋਗ ਮੈਂਬਰ ਸੇਵਾਨਾਂ ਦੀ ਰਹਿਨਮਾਈ ਫੇਟ ਜਿਹੜੇ ਚਾਹਦੇ ਨੇ ਇਹ ਸੇਵਾਵਾਂ ਵੀ ਅੱਜ ਦੀਆਂ ਜਿਹੜੀਆਂ ਨੇ ਉਹ ਸਤਕਾਰਯੋਗ ਮੈਂਬਰ ਸਾਹਿਬ ਦੀ ਜਿਹੜੀ ਆ ਉਹ ਰਹਿਨਮਾਈ ਹੱਥ ਜਿਹੜੀਆਂ ਸੰਗਤ ਦੀ ਸੇਵਾ ਦੇ ਲਈ ਇੱਥੇ ਆਪਾਂ ਹਾਜ਼ਰ ਹੋਏ। ਦੇਖੋ ਜੀ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਮੇਸ਼ਾ ਹੀ ਸੰਗਤਾਂ ਦੇ ਕਹਿੰਦੇ ਨੇ ਸੇਵਾ ਚ ਰਹਿੰਦੀ ਆ। ਗੁਰੂ ਦੇ ਦਿੱਤੇ ਸਿਧਾਂਤ ਦਾ ਪ੍ਰਚਾਰ ਕਰਦੀ ਆ, ਮਾਨਵਤਾ ਦੇ ਭਲੇ ਦੇ ਕਾਰਜ ਕਰਦੀ ਆ। ਸੋ ਇਹ ਜਿਹੜੇ ਨਗਰ ਕੀਰਤਨ ਨੇ ਇਹਦੇ ਲਈ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਤਰੀਕੇ ਨਾਲ ਨਗਰ ਕੀਰਤਨ ਭਾਵੇਂ ਕੋਈ ਵੀ ਲੈ ਕੇ ਆਉਂਦਾ ਸੰਪਰਦਾਵਾਂ ਜਿਵੇਂ ਜਿਵੇਂ ਨਗਰ ਕੀਰਤਨ ਲੈ ਕੇ ਆ ਰਹੀਆਂ ਨੇ ਇਹ ਵੀ ਇੱਕ ਬਹੁਤ ਵਿਸ਼ਾਲ ਨਗਰ ਕੀਰਤਨ ਨਾਨਸਰ ਸੰਪਰਦਾਇ ਵੱਲੋਂ ਆਪਾਂ ਸਵੇਰ ਦੇ ਨਾਲ ਹੀ ਆਪਾਂ ਦੇਖ ਰਹੇ ਹਾਂ ਕਿ ਸੰਤ ਮਹਾਪੁਰਖ ਸੰਗਤਾਂ ਦੇ ਵਿੱਚ ਇੱਕ ਉਤਸ਼ਾਹ ਸਾਰੇ ਇੱਕ ਬਹਾਨਾ ਹੁੰਦਾ ਕਿ ਗੁਰੂ ਦੀ ਜਿੱਥੇ ਗੁਰੂ ਘਰ ਦੀ ਯਾਤਰਾ ਹੋ ਜਾਂਦੀ ਹੈ ਉੱਥੇ ਗੁਰੂ ਸਾਹਿਬ ਦੀ ਉਸ ਸ਼ਹਾਦਤ ਨੂੰ ਪ੍ਰਣਾਮ ਵੀ ਹੋ ਜਾਂਦਾ ਸੋ ਜਿਵੇਂ ਸਿੰਘ ਸਾਹਿਬ ਸਾਡੇ ਹੈੱਡ ਗ੍ਰੰਥੀ ਚ ਚਮਕੌਰ ਸਾਹਿਬ ਕਟੜਗੜ੍ਹ ਸਾਹਿਬ ਤੋਂ ਜਿਨ੍ਹਾਂ ਜਿਵੇਂ ਉਹਨਾਂ ਨੇ ਜ਼ਿਕਰ ਕੀਤਾ ਇਸ ਮੋਸ਼ਨਿਕ ਕਮੇਟੀ ਦਾ ਸਬੂਚਾ ਪ੍ਰਬੰਧ ਸਾਰੇ ਥਾਈ ਥਾਉ ਥਾਈ ਪੜਾਂ ਦੇ ਵਿੱਚ ਜਿਵੇਂ ਗਾਹਾਂ ਆਪਾਂ ਪਠਾ ਸਾਹਿਬ ਜਾਵਾਂਗੇ ਉੱਥੇ ਵੀ ਲੰਗਰ ਲਾਏ ਆ ਗੁਰਦੁਆਰਾ ਸਾਹਿਬ ਵੱਲੋਂ ਅੱਗੇ ਕੀ ਕੀਰਤਪੁਰ ਸਾਹਿਬ ਆ ਫਿਰ ਜਿਹੜਾ ਜਿਹੜਾ ਅਨੰਦਪੁਰ ਸਾਹਿਬ ਜਿਹੜਾ ਨਗਰ ਕੀਰਤਨ ਪਹੁੰਚਦਾ ਇਹ ਮੈਂ ਇਸ ਨਗਰ ਕੀਰਤਨ ਦੀ ਗੱਲ ਹੀ ਕਰਦਾ ਇਹ ਸਮੁੱਚਾ ਪ੍ਰਬੰਧ ਜਿਹੜਾ ਵਾ ਇਸ ਗੱਲ ਹੀ ਪੂਰਾ ਜਿਵੇਂ ਕਹਿੰਦੇ ਨੇ ਤਤਕਬਰ ਰਹਿੰਦਾ ਤੇ ਅੱਖਾਂ ਵਸਾ ਕੇ ਇਹ ਸੰਗਤਾਂ ਦਾ ਜਿਹੜਾ ਸਤਕਾਰ ਕਰਦਾ ਸੋ ਉੱਥੇ ਸਾਰੀਆਂ ਜਿਹੜੀਆਂ ਤਿਆਰੀਆਂ ਹੋ ਗਈਆਂ ਨੇ ਸੋ ਸਾਡੇ ਕੋਲ ਨਗਰ ਕੀਰਤਨ ਦੋ ਚਾਰ ਮਿੰਟ ਚ ਪਹੁੰਚ ਜਾਣਾ ਤੋ ਸਾਰੇ ਸੰਤਮਾਂ ਵਰਸ ਨੂੰ ਪੰਜ ਪਿਆਰਾਂ ਨੂੰ ਪ੍ਰਸ਼ਾਦਾ ਇਸ ਪੜਾਂ ਤੇ ਸ਼ਕਾਉਣ ਦਾ ਜਿਹੜਾ ਪ੍ਰਬੰਧ ਵਿਸ਼ੇਸ਼ ਕਰਕੇ ਇਹ ਸਾਡੇ ਮੈਨੇਜਰ ਸਾਹਿਬ ਗੁਰਮੁਖ ਸਿੰਘ ਜੀ ਆ ਇਹਨਾਂ ਨੇ ਸਾਰੀ ਇਹਨਾਂ ਦੀ ਸਾਰੀ ਟੀਮ ਜਿਹੜੀ ਆ ਉਹ ਪੂਰੇ ਚਾਹ ਦੇ ਨਾਲ ਨਗਰ ਕੀਰਤਨ ਦਾ ਸਵਾਗਤ ਕਰ ਰਹੀ ਹੈ ਤੇ ਸੇਵਾ ਕਰ ਰਹੀ ਹੈ। ਪੜਾ ਪਰ ਪੜਾ ਪਾਰ ਕਰਦਾ ਹੋਇਆ ਨਗਰ ਕੀਰਤਨ ਹੁਣ ਪਹੁੰਚਿਆ ਆ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ 'ਤੇ ਜਿੱਥੇ ਗੁਰਦੁਆਰਾ ਕਤਲਗੜ੍ਹ ਸਾਹਿਬ ਵੱਲੋਂ ਲੱਗੜ ਸਿਕਾਇਆ ਜਾਣਾ ਹੈ ਅਗਰ ਤਸਵੀਰਾਂ ਅਦੇ ਕੁਝ ਨਰਸਿੰਗ ਨਤਾਰੇ ਜੋਰ ਦਿਖਾਉਦੇ ਨਜ਼ਰ ਆ ਰਹੇ ਨੇ ਨਗਰ ਕਿਰਦਾਰ ਦੇ ਸਵਾਗਤ ਵਿੱਚ ਤੇ ਉੱਥੇ ਜਿਹੜਾ ਹੈ ਆ ਮਿਲਟਰੀ ਬੈਂਡ ਨਗਰ ਕਿਰਦਾਰ ਦੇ ਸਵਾਗਤ ਵਿੱਚ ਲੱਗਾ ਹੋਇਆ ਨਜ਼ਰ ਆ ਰਿਹਾ ਇੰਤਜ਼ਾਰ ਲੰਬੇ ਸਮੇਂ ਤੋਂ ਪਰ ਹੁਣ ਜਿਹੜਾ ਹੈ ਇੰਤਜ਼ਾਰ ਉਹ ਖਤਮ ਹੋਇਆ ਇਹ ਅਹਿਕਕਾਰ ਇਹ ਇੰਤਜ਼ਾਰ ਜਿਹੜਾ ਹੈ ਸੰਗਤਾਂ ਦਾ ਉਹ ਹੁਣ ਇੱਥੇ ਜਿਹੜੀ ਆ ਗ੍ਰਾਮ ਲੱਗਿਆ ਤੇ ਹੁਣ ਇੱਥੋਂ ਇਸ ਤੋਂ ਬਾਅਦ ਫਿਰ ਅਗਲੇ ਪ੍ਰਾਪ ਦੇ ਨਗਰਕਿੰਦਰ ਪਹੁੰਚੇਗਾ ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਇਸ ਪ੍ਰਾਪ ਦੀਆਂ ਇਹ ਅਧਿਕਾਰ ਇਸ ਪ੍ਰਾਪ ਦੇ ਉੱਤੇ ਜਿਹੜਾ ਇੰਤਜ਼ਾਰ ਦੇ ਵਿੱਚ ਚਾਹੇ ਮਿਲਟਰੀ ਬੈਡ ਹੋਵੇ ਚਾਹੇ ਦਿੱਕਾ ਪਾਰਟੀ ਹੋਣ ਉਹ ਲੱਗੇ ਹੋਏ ਨੇ ਤੇ ਤਸਵੀਰਾਂ ਤੇ ਦੋਸਤ ਕੋ ਸਾਹਮਣੇ ਨਗਰਕਿੰਦਰ ਹੌਦਾ ਦੀ ਦੇਖਾਈ ਜਿਹੜਾ ਉਹ 2 ਲੱਖ ਪਿਆ ਆ। ਸਤਿ ਸ੍ਰੀ ਅਕਾਲ ਸਾਹਿਬ ਦੀ ਇਸ ਤਰ੍ਹਾਂ ਦੀ ਕਿ ਜਿੱਥੇ ਗੁਰਦੁਆਰਾ ਨਦਰ ਦਰਸਾਵਾ ਉਹਦੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਜਿੱਥੇ ਇੰਤਜ਼ਾਮ ਆ ਸਾਰਾ ਕੀਤਾ ਰਿਹਾ। ਪੂਰ ਨਜ਼ਰ ਹੋ ਲੱਗੇ ਪਹਿਨ ਨਗਰ ਕੀਰਤ ਸਰ ਜੇਕਰ ਕੀਰਤ ਦੀ ਤਸਵੀਰ ਆ ਜਣੀਆ ਤੁਹਾਡੇ ਨਾਲ ਹੁਣ ਅਸੀਂ ਸਾਂਝਿਆ ਕਰਦੇ ਆ। ਦੇਖੋ ਤਿਆਰੀ ਜਿਹੜੀ ਉਹ ਕੀਤੀ ਗਈ ਸੀ ਕਿ ਹੁਣ ਆਕਿਤਾਰ ਉਸ प्यारी में लेके सत्ता ਦੇ ਵਿੱਚ ਕੁत्सा ਨਜ਼ਰ ਆ ਰਿਹਾ ਦਰਸ਼ਕਾਂ ਦੇ ਲਈ ਜਿਹੜਾ ਇਤਿਹਾਸ ਕਰਕੇ ਐਸੇ ਜਿਹੜਾ ਚਲ ਪਾੜੇ ਨਗਰ ਪਾੜੇ ਪੰਜ ਪਿਆਰੇ ਆ ਰਿਹਾ ਉਹ ਸੰਗਤਾਂ ਨੂੰ ਸਿਕੋੜਾ ਆ ਉਸ ਦਾ ਇਤਜ਼ਾਮ ਹੈ ਸੋਹਣੇ ਨਗਰ ਕੀਰਤਨ ਦੀਆਂ ਤਸਵੀਰਾਂ ਇਹਨਾਂ ਨਗਰ ਕੀਰਤਨ ਦਾ ਦਾਰਜ ਕਰ ਤੋਂ ਹੋਈ ਸ਼ੁਰੂ ਹੋਇਆ ਇਸ ਮੇਸ ਦਾ ਪੁਰ ਛੇ ਮਾਰ ਦਿੱਤੀ ਦੇ 350 ਸਾਲਾ ਸ਼ਹੀਦੀ ਪਰਬ ਉਸ ਮਰ ਪਰ ਕੋਈ ਨਾ ਕੋਈ ਸਾਡੀ ਤਕੀਰ ਜਿਹੜਾ ਕੋ ਜੀ ਹਾਂ ਇਹ ਤਸਵੀਰਾਂ ਨਗਰ ਕੀਰਤਨ ਦੀ ਇੱਕ ਵਾਰ ਪਿੱਛੇ ਤੱਕ ਬਿਲਕੁਲ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਨਗਰ ਕੀਰਤਨ ਦੀ ਜਿਹੜੀ ਤਸਵੀਰ ਆ ਇਹ ਪਾਲਕੀ ਸਾਹਿਬ ਦੇ ਨਾਲ ਪਿੱਛੇ ਬਿਲਕੁਲ ਨਾਰਕ ਸਰ ਸਫਰਦਾਦ ਦੇ ਤੇ ਮੁਖੀ ਉਹ ਨਜ਼ਰ ਆ ਰਹੇ ਹਾਂ ਵੱਲ ਕਾਸਿੰਘ ਹੋਣੀ ਵੀ ਨਜ਼ਰ ਆ ਰਹੇ ਨੇ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਇਸ ਸਮੇਂ ਅਸੀਂ ਸਾਂਝੀਆਂ ਕਰ ਰਹੇ ਆ ਇਹ ਤਸਵੀਰਾਂ ਇਥੋਂ ਜਮਕੌਰ ਸਾਹਿਬ ਦੀ ਧਰਤੀ ਦੀਆਂ ਜਿੱਥੋਂ ਜਿਹੜੇ ਨਗਰ ਕੀਰਤਨ ਦੇ ਵਿੱਚ ਜੜੀਆਂ ਸੰਗਤਾਂ ਦੇ ਨਾਲ ਕਿੰਨੇ ਸਰਪਰਦਾ ਦੇ ਜਿਹੜੇ ਮੁਖੀ ਨੇ ਉਹ ਨਜ਼ਰ ਆ ਰਹੇ ਨੇ ਸੋ ਬਿਲਕੁਲ ਪਿੱਛੇ ਤੱਕ ਜੇ ਤਸਵੀਰ ਦਿਖਾਈ ਜਾਵੇ ਤਾਂ ਦੇਖੋ ਕਿ ਨਗਰ ਕੀਰਤਨ ਦੀ ਜਿਹੜੀ ਆ ਇਸ ਸਮੇ ਗੱਡੀਆਂ ਬਿਲਕੁਲ ਇੱਕ ਤੋਂ ਇੱਕ ਮਗਰ ਤੱਕ ਨਜ਼ਰ ਆ ਰਹੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ ਸੋ ਇਿੱਕੇ ਕਰਕੇ ਤਮਾਮ ਇੱਥੇ ਨਗਰ ਕੀਰਤਨ ਦੇ ਵਿੱਚ ਛੁੱਟੀਆਂ ਆ ਸੰਗਤਾਂ ਪਿੱਛੇ ਬਿਲਕੁਲ ਜਿੱਥੇ ਗੱਡੀਆਂ ਦਾ ਕਾਫਲਾ ਗੱਡੀਆਂ ਦਾ ਕਾਫਲਾ ਤੋਂ ਬਿਲਕੁਲ ਦੂਰ ਤੱਕ ਜਿਹੜਾ ਬੱਸਾਂ ਦਾ ਕਾਫਲਾ ਉਹ ਨਜ਼ਰ ਆ ਰਿਹਾ ਆ ਭਾਈ ਜੀ ਦੇਖਿਓ ਜੀ ਇੱਕ ਮਿੰਟ ਸੋ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਆ ਇਸ ਸਮੇ ਇਸ ਨਗਰ ਕੀਰਤਨ ਦੀ ਆ ਸਾਰੇ ਤਰਫ ਤੋਂ ਵੀਰਾਂ ਦਾ ਸੱਜਣਾ ਦਾ ਦੌਰਰੇ ਸਾਹਮਣੇ ਅਧਿਕਾਰ ਇਹੀ ਥਾਂ ਦੇ ਉੱਤੇ ਜਿਹੜਾ ਆ ਸੇਵਾ ਜਿਹੜੀ ਆ ਕੀਤੀ ਜਾ ਰਹੀ ਆ ਇਸੇ ਥਾਂ ਦੇ ਉੱਤੇ ਪੰਜ ਪਿਆਰੇ ਸਹਿਵਾਨਾਂ ਨੂੰ ਜਿਹੜਾ ਆ ਜਲਪਾਨ ਜਿਹੜਾ ਕਿ ਰਵਾਇਆ ਜਾ ਰਿਹਾ ਹੈ ਅਧਿਕਾਰ ਐਸਪੀ ਸੀ ਵੱਲੋਂ ਇਹ ਪੂਰਨ ਇਸੇ ਵਿੱਚ ਜਿਹੜਾ ਆ ਸਹਿਯੋਗ ਜਿਹੜਾ ਕੀਤਾ ਜਾ ਰਿਹਾ ਹੈ ਉਹ ਪਾਲਕੀ ਸਾਹਿਬ ਕੇ ਗੁਰੂ ਸਾਹਿਬ ਸ਼ੋਹਰਤ ਨੇ ਕਿ ਇਸੇ ਕਾਰਨ ਕਿ ਹਰ ਥਾਂ ਤੇ ਇਸ ਨਗਰ ਕੀਰਤਨ ਦਾ ਸਵਾਗਤ ਕੀਤਾ ਜਾਂਦਾ ਇਸ ਨਗਰ ਕੀਰਤਨ ਨੂੰ ਜਿਹੜਾ ਹਰ ਥਾਂ ਤੇ ਹੀ ਜਿਹੜਾ ਆ ਸੰਗਤਾਂ ਜਣੀਆਂ ਪੌਂਦੀਆਂ ਰਮਾਲਾ ਸਾਹਿਬ ਪੇੜ ਕੀਤੇ ਜਾਂਦੇ ਨੇ ਗੁਰੂ ਸਾਹਿਬ ਨੂੰ ਸਿਰੋਪਾਓ ਪੇੜ ਕੀਤੇ ਜਾਂਦੇ ਨੇ ਤੇ ਇਹ ਜਿਹੜਾ ਆ ਤਸਵੀਰ ਹੈ ਇਸ ਸਮੇ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਬਾਹਰ ਦੀ ਹੈ ਜਿੱਥੇ ਜਗਤ ਸਿੰਘ ਜਿਹੜਾ ਇਸ ਸਮੇ ਇਹ ਸਰਮਾਰ ਜਿਹੜਾ ਕੀਤਾ ਜਾ ਰਿਹਾ ਸੋ ਇਹ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਿਹਾ ਪੰ ਪਿਆਰੇ ਇੱਥੇ ਨਗਰ ਕੀਰਤਨ ਦੇ ਵਿੱਚ ਗਵਾਹੀ ਕਰ ਰਹੇ ਨੇ ਗੁਰੂ ਗ੍ਰੰਥ ਸਾਹਿਬ ਦੀ ਛਤਰ ਸ਼ਾਇਆ ਹੇਠ ਜਿਹੜਾ ਇਸ ਨਗਰ ਕੀਰਤਨ ਦੀ ਜਿਹੜੀ ਆ ਉਹ ਸ਼ੁਰੂਆਤ ਹੋਈ ਸੀ ਤੇ ਇਸ ਤਰੀਕੇ ਨਾਲ ਪੜਾਓ ਦਰ ਪੜਾਓ ਇਹ ਨਗਰ ਕੀਰਤਨ ਜਿਹੜਾ ਆ ਉਹ ਅੱਗੇ ਵੱਧਦਾ ਨਜ਼ਰ ਆ ਰਿਹਾ ਸੋ ਇਹ ਤਸਵੀਰ ਆ ਨਗਰ ਕੀਰਤਨ ਦੀ ਤਸਵੀਰ ਆ ਇਸ ਸਮੇਂ ਨਾਰਕ ਸਰ ਤੋਂ ਚੱਲ ਰਿਹਾ ਉਸ ਨਗਰ ਕੀਰਤਨ ਦੀ ਜਿਹੜੀ ਰੰਭਤਾ ਸਵੇਰ ਸਮੇਂ ਹੋਈ ਸੀ ਤੇ ਹੁਣ ਸ਼ਾਮ ਨੂੰ ਦਿਨ ਸ਼ਾਮ ਇਸ ਨਗਰ ਕੀਰਤਨ ਦੀ ਜਿਹੜੀ ਆ ਉਹ ਸਮਾਪਤੀ ਆ ਉਹ ਗੁਰਦੁਆਰਾ ਜਿਹੜਾ ਆ ਅਨੰਦਪੁਰ ਸਾਹਿਬ ਦੇ ਜਿਹੜਾ ਆ ਉਸ ਥਾ ਤੇ ਪਵਿੱਤਰ ਥਾ ਤੇ ਇਸ ਦੀ ਜਿਹੜੀ ਸਮਾਪਤੀ ਹੋਣੀ ਹੈ ਜਿਸ ਨੂੰ ਅਸ਼ੀਸ਼ ਗੰਦਨਾ ਤੋਂ ਜਾਣਿਆ ਜਾਂਦਾ ਇਸ ਗੁਰਦੁਆਰਾ ਸਾਹਿਬ ਨੂੰ ਉਸੇ ਥਾ ਤੇ ਜਾ ਕੇ ਆਖੀਕਾਰ ਜਿਹੜਾ ਆ ਅਰਦਾਸ ਹੋਵੇਗੀ ਅਰਦਾਸ ਤੋਂ ਉਪਰੰਤ ਇਸ ਨਗਰ ਕੀਰਤਨ ਦੀ ਸਮਾਪਤੀ ਹੋ ਜਾਵੇਗੀ ਤੇ ਇੱਕ ਇੱਕ ਪੜਾ ਪਾਰ ਕੀਤਾ ਗਿਆ ਸਵੇਰ ਵੇਲੇ ਜਾਦੇ ਨਗਰ ਕੀਰਤਨ ਦੀ ਨਾਨਕਸਰ ਤੋਂ ਰਮਤਾ ਹੁੰਦੀ ਆ ਜਗਰਾਉ ਹੁੰਦਾ ਹੋਇਆ ਲੁਧਿਆਣੇ ਪਹੁੰਚਦਾ ਲੁਧਿਆਣੇ ਤੋਂ ਫਿਰ ਨਿਲੋਪੁਰ ਤੋਂ ਨਿਲੋਪੁਰ ਤੋਂ ਹੁਣ ਚਮਕੌਰ ਸਾਹਿਬ ਦੀ ਧਰਤੀ ਤੇ ਇਹ ਨਗਰ ਕੀਰਤਨ ਪਹੁੰਚਿਆ ਆ ਤਾਂ ਅਰਦਾਸ ਬੇਨਤੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਇੱਕ ਵਾਰ ਤਸਵੀਰ ਤੁਹਾਨੂੰ ਜਰੂਰ ਇੱਕ ਵਾਰ ਫੇਰ ਦਿਖਾਉਣਾ ਕਿ ਇੱਥੇ ਅਰਦਾਸ ਜਿਹੜੀ ਕੀਤੀ ਜਾ ਰਹੀਆ ਗੁਰੂ ਸਾਹਿਬ ਅਗੇ ਅਰਦਾਸ ਜਿਹੜੀ ਆ ਇੱਥੇ ਉਹ ਕੀਤੀ ਗਈ ਆ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਗਰੰਤੀ ਸਿੰਘਾ ਵੱਲੋਂ ਤੇ ਹੁਣ ਇਹ ਨਗਰ ਕੀਰਤਨ ਦੀ ਜਿਹੜੀ ਆ ਅਗਲੇ ਪੜਾਵਲ ਰਵਾਨਗੀ ਹੋਵੇਗੀ ਅਗਲਾ ਪੜਾ ਜਿਹੜਾ ਆ ਇਸ ਨਗਰ ਕੀਰਤਨ ਦਾ ਉਹ ਹੈ ਕੋਈ ਥੋੜੀ ਦੂਰ ਰੋਪੜ ਦੇ ਵਿੱਚ ਗੁਰਦੁਆਰਾ ਪੱਟਾ ਸਾਹਿਬ ਤੇ ਫਿਰ ਇਸ ਨਗਰ ਕੀਰਤਨ ਨੂੰ ਅੰਤਪੜਾਵਲ ਰਵਾਨਾ ਕੀਤਾ ਜਾਵੇਗਾ ਪੜਾਦਰ ਪੜਾ ਨਗਰ ਕੀਰਤਨ ਜਿਹੜਾ ਆ ਹਰ ਇੱਕ ਸਾਦੇ ਪੁਜਰੇ ਤੇ ਹੁਣ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚਿਆ ਗੁਰਦੁਆਰਾ ਕਟੜਗੜ੍ਹ ਸਾਹਿਬ ਦੇ ਬਿਲਕੁਲ ਨਜ਼ਦੀਕ ਆ ਜੀ ਬੀਸੀ ਵੱਲੋਂ ਲੰਗਰ ਲਾਇਆ ਗਿਆ ਜੀ ਬਾਬਾ ਜੀ ਸਾਡੇ ਨਾਲ ਉਹਨਾਂ ਗੱਲਬਾਤ ਕਰ ਲਿਆ ਬਾਬਾ ਜੀ ਹਰ ਇੱਕ ਪੜਾ ਨੂੰ ਪਾਰ ਕਰਦੇ ਹੁਣ ਚਮਕੌਰ ਸਾਹਿਬ ਪੁੱਜਿਆ ਐਸੋਲੇ ਜੋ ਨਗਰ ਕੀਰਤਨ ਸ੍ਰੀ ਚਮਕੌਰ ਸਾਹਿਬ ਪਹੁੰਚਾਇ ਤੇ ਇੱਥੇ ਦੀਆਂ ਸੰਗਤਾਂ ਨੇ ਚਮਕੌਰ ਸਾਹਿਬ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰੋਮਣੀ ਕਮੇਟੀ ਵੱਲੋਂ ਬਹੁਤ ਜ਼ਿਆਦਾ ਸਤਿਕਾਰ ਕੀਤਾ ਜਾ ਰਿਹਾ ਹੈ ਔਰ ਬਹੁਤ ਹੀ ਪਿਆਰ ਦਾ ਸੋਹਣਾ ਲੰਗਰ ਤਿਆਰ ਕੀਤਾ ਹੈ ਸੰਗਤਾਂ ਦੇ ਵਾਸਤੇ ਤੇ ਇਥੋਂ ਦੇ ਪ੍ਰਬੰਧਕਾਂ ਦਾ ਸਾਰਿਆਂ ਦਾ ਕੋਟਾਨ ਕੋਟਨਵਾਦ ਤੋਂ ਇਸ ਨਗਰ ਦੇ ਵਿੱਚ ਬਹੁਤ ਹੀ ਸੋਹਣਾ ਚੇਟਮ ਚੱਲ ਰਿਹਾ ਹੈ ਬਹੁਤ ਸਤਿਕਾਰਯੋਗ ਬਾਬਾ ਕਾਲਾ ਸਿੰਘ ਜੀ ਬਾਬਾ ਗੁਰਚਨ ਸਿੰਘ ਜੀ ਨਾਲ ਦਾਸ ਦੇ ਅਗਵਾਈ ਕਰ ਰਹੇ ਨੇ ਤੇ ਸਾਰਾ ਹੀ ਨਗਰਕੀਤਾ ਬਹੁਤ ਜ਼ਿਆਦਾ ਪਿਆਰ ਦੇ ਨਾਲ ਸੰਗਤਾਂ ਦਾ ਪਿਆਰ ਦਾ ਸਮੁੰਦਰ ਠਾਠਾ ਮਾਰ ਰਿਹਾ ਏ ਪਤਾ ਨਹੀਂ ਕਿੰਨੀ ਕਿ ਸੰਗਤਾਂ ਨਾਲ ਕਿੰਨੀਆਂ ਲੰਬੀਆਂ ਲੜਾਂ ਲੱਗੀਆਂ ਨੇ ਬਹੁਤ ਚੜ੍ਹਦੀ ਕਲਾ ਵਿੱਚ ਸਾਰਾ ਪ੍ਰੋਗਰਾਮ ਹੋ ਰਿਹਾ ਏ ਤੇ 사ਧੂ ਜੀ ਕਿਰਪਾ ਕਰਨ ਇਸੇ ਤਰ੍ਹਾਂ ਚੱਲਦੇ ਆ ਖੜਾ ਵਿੱਚ ਉੱਥੇ ਪਹੁੰਚੇ ਨਗਰ ਕੀਰਤਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬਿਲਕੁਲ ਇਹ ਨਗਰ ਕੀਰਤਨ ਆ ਜਿਹੜਾ ਹੁਣ ਜਿੱਥੇ ਬਰਾਦਰ ਪਰਦਾ ਪੁੱਜ ਰਿਹਾ ਤੇ ਗੁਰਦੁਆਰਾ ਸਾਹਿਬ ਵੱਲੋਂ ਸਰਮਾਨ ਜਿਹੜਾ ਆ ਉਹ ਵੀ ਦਿੱਤਾ ਜਾ ਰਿਹਾ ਬਾਬਾ ਜੀ ਨੂੰ ਤੇ ਇਸੇ ਤਰੀਕੇ ਨਾਲ ਹਰ ਇੱਕ ਰਸਤੇ ਹਰ ਇੱਕ ਥਾਂ ਤੇ ਇਸ ਨਗਰ ਕੀਰਤਨ ਨੂੰ ਸਤਕਾਰ ਪਿਆਰ ਸਨਮਾਨ ਜਿਹੜਾ ਉਹ ਦਿੱਤਾ ਜਾ ਰਿਹਾ ਹਰ ਕੋਈ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਜਿਹੜਾ ਉਹ ਕਰਨਾ ਚਾਹੁੰਦਾ ਹੈ ਹਰ ਕੋਈ ਇਸ ਨਗਰ ਕੀਰਤਨ ਦੇ ਦਰਸ਼ਨ ਕਰਨ ਦੇ ਲਈ ਸੜਕਾਂ ਤੇ ਉਤਰਿਆ ਹੋਇਆ ਇਹ ਤਸਵੀਰ ਹੈ ਇਸ ਸਮੇਂ ਇਸ ਨਗਰ ਕੀਰਤਨ ਦੀ ਜਿਹੜਾ ਨਗਰ ਕੀਰਤਨ ਦੀ ਆਰੰਭਤਾ ਨਾਨਕ ਸਰ ਤੋਂ ਹੁੰਦੀ ਆ ਤੇ ਹੁਣ ਇਸ ਨਗਰ ਕੀਰਤਨ ਦੀ ਜਿਹੜੀ ਸਮਾਪਤੀ ਆ ਅਨੰਤਪੁਰ ਸਾਹਿਬ ਵਿਖੇ ਜਾ ਕੇ ਦਿਰਸ਼ਾਮ ਹੋਵੇਗੀ ਇਸ ਸਮੇਂ ਨਗਰ ਕੀਰਤਨ ਪਹੁੰਚਿਆ ਆ ਰੋਪੜ ਵਿਖੇ ਜਿੱਥੇ ਕਿ ਸੰਗਤਾਂ ਵੱਲੋਂ ਫਰੂਟ ਚਾਟ ਪ੍ਰਸ਼ਾਦੇ ਤੇ ਹੋਰ ਚੀਜ਼ਾਂ ਦੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ ਤਾਂ ਜੋ ਸੰਗਤਾਂ ਜਿਹੜੀਆਂ ਦੂਰੋਂ ਚੱਲ ਕੇ ਆਈਆਂ ਨੇ ਉਹਨਾਂ ਨੂੰ ਇੱਥੇ ਪ੍ਰਸ਼ਾਦਾ ਪਰੋਸਿਆ ਜਾ ਸਕੇ ਤਸਵੀਰ ਇੱਕ ਵਾਰ ਤੁਹਾਨੂੰ ਦਿਖਾਉਣਾ ਚਾਹੁੰਦੇ ਆ ਦੇਖੋ ਹਰ ਇੱਕ ਜਿਹੜਾ ਆ ਚਾਹੇ ਪਕੌੜੇ ਹੋਣ ਚਾਹੇ ਉਹ ਫਰੂਟ ਚਾਟ ਹੋਵੇ ਬਿਸਕੁਟ ਚਾਹ ਹਰ ਚੀਜ਼ ਦਾ ਜਿਹੜਾ ਲੰਗਰ ਇੱਥੇ ਨਜ਼ਰ ਆ ਰਿਹਾ ਡੱਬੀਆਂ ਦੇ ਵਿੱਚ ਪੈਕ ਕੀਤਾ ਜਾ ਰਿਹਾ ਤਾਂ ਕਿ ਸੰਗਤਾਂ ਨੂੰ ਇੱਥੇ ਹੀ ਜਿਹੜਾ ਆ ਪਰੋਸਿਆ ਜਾ ਸਕੇ ਉਦਾਂ ਹੀ ਦਿੱਤਾ ਜਾ ਸਕੇ ਸੌਖੇ ਤਰੀਕੇ ਨਾਲ ਸੰਗਤਾਂ ਤੱਕ ਪਹੁੰਚਾਇਆ ਜਾਵੇ ਸੋ ਇਹ ਲੰਗਰ ਦੀ ਜਿਹੜੀ ਸੇਵਾ ਕੀਤੇ ਰੂਟ ਚਾਹ ਡੱਬੀਆਂ ਚ ਪੈਕ ਕੀਤਾ ਜਾ ਰਿਹਾ ਸੌਖੇ ਤਰੀਕੇ ਨਾਲ ਕੀ ਕਰਦੇ ਨੇ ਇਹ ਡੱਬੀਆਂ ਚ ਪੈਕ ਕੀਤਾ ਸੰਗਤ ਦੇ ਵਰਤੌਣੇ ਬਾਅਦ ਤੇ ਪੈਕ ਕੀਤਾ ਜਾਂਦਾ ਜੀ ਹਾਂਜੀ ਸੰਗਤ ਇਹ ਵਰਤੌਣੇ ਬਾਅਦ ਤੇ ਸੌਖਾ ਕਿਸੇ ਦੇ ਕੱਪੜੇ ਨਹੀਂ ਖਰਾਬ ਹੋਊਗੇ ਇਹ ਜੇ ਕਰਕੇ ਇਹ ਡੱਬੀਆਂ ਪੈਕ ਕਰ ਕਰਕੇ ਸੰਗਤ ਨੂੰ ਗੱਡੀਆਂ ਚ ਵਰਤਾ ਦੇਣ ਇਹ ਹੋ ਗਿਆ ਜੀ ਸਾਨੂੰ 1.5 ਘੰਟੇ ਲੱਗਿਆ ਇਹ ਹੋ ਗਿਆ ਜੀ ਸਾਨੂੰ 1.5 ਘੰਟੇ ਲੱਗਿਆ ਹਾਂਜੀ ਹਾਂ ਜੀ ਨਰੇਸਰ ਤੋਂ ਨਗਰ ਕੀਰਤਨ ਚੱਲ ਕੇ ਇੱਥੇ ਪਹੁੰਚਣਾ ਤੇ ਉਹਨੂੰ ਲੈ ਕੇ ਇੱਥੇ ਦੇਖੋ ਸੇਵਾ ਜਿਹੜੀ ਜਾਰੀ ਆ ਨਗਰ ਕੀਰਤਨ ਦੀ ਵਿੱਚ ਕਿ ਇੱਥੇ ਫਰੂਟ ਚਾਟ ਜਿਹੜੀ ਆ ਪੈਕ ਕੀਤੀ ਜਾ ਰਹੀ ਆ ਉਸ ਦੇ ਨਾਲ ਹੋਰ ਜਿਹੜਾ ਖਾਣ ਪੀਣ ਦੇ ਜਿਹੜੇ ਨੇ ਉਹ ਪ੍ਰਬੰਧ ਜਿਹੜੇ ਇੱਥੇ ਕੀਤੇ ਜਾ ਰਹੇ ਨੇ ਇਹ ਤਸਵੀਰ ਹੈ ਰੋਪੜ ਦੀ ਜਿੱਥੇ ਕਿ ਅੱਜ ਇਹ ਸੇਵਾ ਨਵਾਈ ਜਾ ਰਹੀਆ ਕਿਉਂਕਿ ਹੁਣ ਰੋਪੜ ਵਿਖੇ ਨਗਰ ਕੀਰਤਨ ਜਿਹੜਾ ਪੁੱਜ ਰਿਹਾ ਹੈ ਪੜਾ ਰੋਪੜ ਦਾ ਹੈ ਤੇ ਫਿਰ ਅਗਲਾ ਪੜਾ ਜਿਹੜਾ ਆ ਇਸ ਦਾ ਅਨੰਦਪੁਰ ਸਾਹਿਬ ਹੋਵੇਗਾ ਨਗਰ ਕੀਰਤਨ ਜਿਹੜਾ ਅਨੰਦਪੁਰ ਸਾਹਿਬ ਪੁੱਜਿਆ ਨਾਨਕ ਸਰ ਸਾਹਿਬ ਤੋਂ ਚਲ ਕੇ ਤੇ ਹੁਣ ਇੱਥੇ ਜਿਹੜੀ ਆ ਪਾਲਕੀ ਸਾਹਿਬ ਨੂੰ ਛੋਟੀ ਪਾਲਕੀ ਸਾਹਿਬ ਨੂੰ ਸਜਾਇਆ ਗਿਆ ਸੀ ਫੁੱਲਾਂ ਦੇ ਨਾਲ ਤੇ ਉਸ ਦੇ ਵਿੱਚ ਗੰਗਾਂ ਰਾਹ ਸਾਹਿਬ ਜੀ ਨੂੰ ਸ਼ਿਸ਼ੋਭਿਤ ਕੀਤਾ ਗਿਆ। ਬਾਬਾ ਲਖਾ ਜਿਹੜੇ ਨੇ ਚੌਰ ਕਰਦੇ ਨਜ਼ਰ ਆ ਰਹੇ ਨੇ ਤੇ ਇਸੇ ਵਿੱਚ ਇਹ ਪਵਿੱਤਰ ਸਰੂਪ ਹੈ ਜਿਹੜਾ ਬਾਜ਼ਾਰ ਤੋਂ ਹੁੰਦਾ ਹੋਇਆ ਅਨੰਦਪੁਰ ਸਾਹਿਬ ਦੇ ਤੇ ਫਿਰ ਜਾ ਕੇ ਆਪਣੇ ਪੜਾ ਤੇ ਪੁੱਜੇਗਾ ਤੇ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਇਸ ਸਮੇਂ ਸਾਂਝੀਆਂ ਕਰ ਰਿਹਾ ਤੁਸੀਂ ਦੇਖ ਸਕਦੇ ਹੋ ਇਹ ਨਗਰ ਕੀਰਤਨ ਦੀਆਂ ਤਸਵੀਰਾਂ ਨੇ ਜਿਹੜੀਆਂ ਆਪਣੇ ਆਪ ਚ ਜਿਹੜੀਆਂ ਭਾਵੁਕ ਕਰਨ ਵਾਲੀਆਂ ਮਾਤ ਤਸਵੀਰਾਂ ਕਿਉਂਕਿ ਸ਼ਹਾਦਤ ਨੂੰ ਸਮਰਪਿਤ ਨੇ ਇਹ ਤਸਵੀਰਾਂ ਤੁਸੀਂ ਦੇਖੋ ਇਹ ਤਸਵੀਰਾਂ ਲਾਈਵ ਜਿਹੜੇ ਤੁਹਾਡਾ ਸਾਝਾ ਕਰ ਰਿਹਾ ਹੈ ਚਲੋ 6 ਵਜੇ ਪਹੁੰਚਦਾ ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਝਾ ਕਰ ਰਹੇ ਹਾਂ ਇਸ ਸਮੇਂ ਅਨੰਦਪੁਰ ਸਾਹਿਬ ਦੇ ਇੱਥੋਂ ਬਾਜ਼ਾਰ ਦੀਆਂ ਜਿੱਥੋਂ ਕਿ ਇਹ ਨਗਰ ਕੀਰਤਨ ਜਿਹੜਾ ਆ ਹੁਣ ਗਲੀਆਂਾਂ ਚੋਂ ਗੁਜ਼ਰਦਾ ਹੋਇਆ ਬਾਜ਼ਾਰ ਦੇ ਵਿੱਚੋਂ ਆਪਣੇ ਪੜਾਵਨ ਵਧਰੇ ਆਇਆ ਅਲੱਗ-ਅਲੱਗ ਪੜਾਵਾ ਤਾਂ ਹੁੰਦਾ ਹੋਇਆ ਆਖਿਰਕਾਰ ਇਹ ਸ਼ਾਮ ਹੁਣ ਇੱਥੇ ਅਨੰਤਪੁਰ ਸਾਹਿਬ ਦੀ ਧਰਤੀ ਤੇ ਜਿਹੜਾ ਇਹ ਪੁੱਜਿਆ ਆ ਕਿਉਂਕਿ ਅਲੱਗ-ਅਲੱਗ ਪੜਾ ਰਹੇ ਨੇ ਜਿਵੇਂ ਸਭ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਤਾਂ ਇਸ ਨਗਰ ਕੀਰਤਨ ਦੀ ਤਾਂ ਇੱਕ ਪੜਾ ਲੁਧਿਆਣਾ ਸੀ ਲੁਧਿਆਣੇ ਤੋਂ ਬਾਅਦ ਫਿਰ ਇਹ ਪੜਾ ਜਿਹੜਾ ਉਹ ਰੰਦਾ ਆ ਆਖਿਰਕਾਰ ਨਿਲੋ ਨਿਲੋ ਤੋਂ ਬਾਅਦ ਚਮਕੌਰ ਸਾਹਿਬ ਰੋਪੜ ਤੇ ਫਿਰ ਇੱਥੇ ਇਸ ਪਵਿੱਤਰ ਧਰਤੀ ਤੇ ਅਸੀਂ ਪੁੱਜਦੇ ਆ ਖਾਲਸੇ ਦੀ ਜਨਮ ਭੂਮੀ ਤੇ ਅਸੀਂ ਪੁੱਜਦੇ ਆ ਤੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਆ ਤਸਵੀਰਾਂ ਨੇ ਜਿਹੜੀਆਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਇਸ ਧਰਤੀ ਤੋਂ ਜਿਹੜਾ ਮੈਂ 101 ਤੋਂ ਉੱਪਰ ਵਾਲੀ ਸੋਇ ਤਸਵੀਰਾਂ ਨੇ ਜਿਹੜੀਆਂ ਇਸ ਸਮੇਂ ਹਨਾ ਤੁਹਾਨੂੰ ਸਾਧੀ ਧਰਤੀ ਦੀਆਂ ਇਸ ਤਰੀਕੇ ਨਾਲ ਆ ਕਿਕਾਰ ਇਸ ਨਗਰ ਕੀਰਤਨ ਦੀ ਜਿਹੜੀ ਆ ਸਵੇਰ ਵੇਲੇ ਸ਼ੁਰੂਆਤ ਤੇ ਹੁਣ ਆ ਕਿਕਾਰ ਜਿਹੜਾ ਨਗਰ ਕੀਰਤਨ ਆ ਉਹ ਗੁਰਦੁਆਰਾ ਸਾਹਿਬ ਸ਼ਿਸ਼ਗੰਜ ਸਾਹ ਤੱਕ ਪਹੁੰਚ ਰਿਹਾ ਉਹ ਥਾਂ ਤੇ ਜਿਹੜਾ ਗਰੂਪ ਤੇ ਕੇ ਬਾਅਦ ਜਿਸ ਦਾ ਸਥਾਨ ਆ ਨਨਕਾ ਸਾਹਿਬ ਦੇ ਸਾਹ ਤੇ ਜਿਹੜਾ ਅੱਜ ਇਹ ਨਗਰ ਕੀਰਤਨ ਦੀ ਜਿੱਥੇ ਜਾ ਕੇ ਤਬਾਤ ਹੀ ਹੋਣੀ ਹੈ ਇੱਕ ਵਾਰ ਤਸਵੀਰ ਤੁਹਾਡੇ ਨਾਲ ਜਰੂਰ ਅਸੀਂ ਸਾਂਝੀ ਕਰ ਰਹੇ ਆ ਸੋ ਤਸਵੀਰ ਆ ਜਿਹੜੀ ਇਸ ਸਮੇਂ ਤੁਹਾਨੂੰ ਖੋਣਿਆ ਕਿ ਦੇਖੋ ਸੰਗਤ ਜਿਹੜੀ ਨਾਲ ਚੱਲ ਕੇ ਆਈ ਸੰਗਤ ਆ ਉਹ ਹੁਣ ਜਿਹੜੀ ਆ ਉਸੇ ਤਰੀਕੇ ਨਾਲ ਗੱਡੀਆਂ ਜੋ ਹਰ ਇੱਕ ਆਪਣੇ ਆਪਣੇ ਵਹੀਕਲ ਤੋਂ ਸੰਗਤਾਂ ਜਿਹੜੀਆਂ ਉਹ ਬਾਹਰ ਆ ਚੁੱਕੀ ਹੈ ਤੇ ਹੁਣ ਜਿਹੜੀ ਸੰਗਤ ਹੈ ਉਹ ਹੁਣ ਇਸ ਸਮੇਂ ਨਾਲ ਚੱਲਦੀ ਜਾਪ ਕਰਦੀ ਹੋਈ ਨਜ਼ਰ ਆ ਰਹੀ ਆ ਤਸਵੀਰ ਆ ਹਰ ਕੋਈ ਜਿਹੜਾ ਇੱਥੇ ਨੰਗੇ ਪੈਰੀਆ ਤੇ ਨੰਗੇ ਪੈਰੀ ਹੋਣ ਦੇ ਨਾਤੇ ਗੁਰਦੁਆਰਾ ਸਾਹਿਬ ਤੱਕ ਜਿਹੜਾ ਉਹ ਕੁਝ ਰਿਹਾ ਆ। ਕੋਸਾ ਸੁਬੀਰਾ ਜਿਹੜੀ ਤੁਹਾਡੇ ਨਾਲ ਅਸੀਂ ਸਾਜੀ ਕਰ ਰਹੇ ਆ ਇਸ ਸਮੇਂ ਪਾਲਕੀ ਸਾਹਿਬ ਦੀ ਤਸਵੀਰ ਹੈ ਪਾਲਕੀ ਸਾਹਿਬ ਚ ਗੁਰੂ ਸਾਹਿਬ ਸ਼ਸ਼ੋਭਿਤ ਨੇ ਸੀਸ ਦੀਆ ਪਰ ਸਿਰਨਾਵੀ ਸਦੀਆ ਵਰਸੀ ਰਰਨਾ ਦੀਆ ਤਰਮਗੇ ਤੂੰ ਸਾਂਖ ਦਿਨ ਕੀਆ ਤਰਮਗੇ ਤੂੰ ਸਾਂਖ ਦਿਨ ਕੀਆ ਸਦੀਆ ਵਰਸੀ ਰਰਨਾ ਸਦਿਆ ਪਰ ਸਿਰਨਵਾਦੀਆ ਤਿਲਕ ਜੰਜੂ ਰਾਖਾ ਸਿਰ ਰਣਾ ਦੀਆ ਤਰਮਗੇ ਤੂੰ ਸਾਥ ਦਿਨ ਕੀਆ ਤਰਮਗੇ ਤੂੰ ਸਾਥ ਦਿਨ ਕੀਆ ਸਿਰ ਸਦੀਆ ਪਰ ਸਿਰ ਰਣਾ ਦੀਆ ਸਿਰ ਸਦੀਆ ਪਰ ਸਿਰ ਅਸ ਸਭ ਇਹ ਨਗਰ ਕੀਰਤਨ ਜਿਹੜਾ ਉੱਥੇ ਸਮਾਪਤੀ ਹੋ ਚੁੱਕੀ ਹੈ ਸਾਡਾ ਬਾਬਾ ਮੋਹਰੇ ਬਾਬਾ ਜੀ ਨਗਰ ਕੀਰਤਨ ਇਸਮਾਪਤ ਹੋਈ ਹੈ ਸੰਗਤ ਨੂੰ ਕੀ ਸਾਧਗੁਰੂ ਜੀ ਨੇ ਬਹੁਤ ਵੱਡੀ ਮਹਾਨ ਬਖਸ਼ਿਸ਼ ਕਿਰਪਾ ਕੀਤੀ ਆ ਬੜਾ ਸ਼ੋਕ ਸ਼ਾਂਤੀ ਦੇ ਨਾਲ ਸਾਡੀ ਕਲਾ ਵਿੱਚ ਨਿਰਵਿਘਨ ਜੋ ਨਗਰ ਕੀਰਤਨ ਸੰਪੂਰਨ ਹੋਇਆ ਤੇ ਸੰਤਾਂ ਦਾ ਲੱਖਾਂ ਦਾ ਪਿਆਰ ਦਾ ਸਮੁੰਦਰ ਸਾਠਾ ਮਾਰਦਾ ਉਹ ਤੁਹਾਡੇ ਸਾਹਮਣੇ ਦਰਸਨ ਕੈ ਬੇ ਕੋ ਸ਼ੋਭਾ ਨਹੀਂ ਦੇਖਾ ਹੀ ਪ੍ਰਵਾਨ ਤੇ ਇੱਥੇ ਆ ਕੇ ਆਨੰਦਪੁਰੀ ਵਿੱਚ ਆ ਕੇ ਤੇ ਆਨੰਦ ਦਾ ਜੋ ਵਾਸਾ ਹੋ ਗਿਆ ਤੋ ਆਇਨਾ ਨੰਦਾ ਆ ਰਿਹਾ ਇਹਨਾਂ ਕਦੀ ਅੱਜ ਤੱਕ ਨੰਦਰੀ ਸਿਆਜ ਨਾ ਅਜਨਗਰ ਕੀਰਤ ਦੇ ਵਿੱਚ ਆਨੰਦ ਆਇਆ ਤੇ ਗੁਰੂ ਸਾਹਿਬ ਨੇ ਕਿਰਪਾ ਬਖਸ਼ੇ ਕਰਕੇ ਸਾਰੇ ਕਾਰਜ ਆਪ ਕਰਵਾਏ ਨੇ ਹੁਣ ਇਸੇ ਤਰ੍ਹਾਂ 20 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਇੱਥੇ ਜੋ ਮੇਨ ਮੁੱਖ ਲੰਗਰਾ ਉਹਦੀ ਸੇਵਾ 10 ਰਾਂ ਦੀ ਝੋਲੀ ਚ ਪਈ ਆ ਉਹ ਵੀ ਗੁਰੂ ਸਾਹਿਬ ਨੇ ਆਪ ਕਿਰਪਾ ਕਰਕੇ ਕਰਾਉਣੀ ਆ ਤੇ ਗੁਰੂ ਸਾਹਿਬ ਹੀ ਸਾਰਾ ਕੁਝ ਕਰਵਾ ਰਹੇ ਨੇ ਤੇ ਉਹਨਾਂ ਦੀ ਕਿਰਪਾ ਨਾਲ ਸਾਰਾ ਕੁਝ ਹੋ ਰਿਹਾ ਹੈ ਤੇ ਮੈਂ ਪੀਟੀਸੀ ਚੈਨਲ ਦਾ ਕੋਟਾਨ ਕੋਰ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਪੂਰਾ ਰਸਤੇ ਦਾ ਜੋ ਮੇਨ ਸਾਰਾ ਪ੍ਰੋਗਰਾਮ ਸੀ ਸਾਰਾ ਸੰਗਤਾਂ ਨੂੰ ਦਿਖਾਇਆ ਤੋਂ ਸੰਗਤਾਂ ਘਰ ਬੈਠੀਆਂ ਆਨੰਦ ਮਾਣੀਆਂ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸੀਸ ਦੀਆ ਪਰ ਸੀਰ ਨਾ ਦੀਆ ਸੀਸ ਦੀਆ ਪਰ ਸੀਰ ਨਾ ਦੀਆ ਸੀਸ ਦੀਆ ਪਰ ਸੀਰ ਨਾ चल नगर गोविंद गुरु का नाम जपत सुख पाया राम सरबंस दानी दशमेश पिता साहिब श्री गुरु गोविंद सिंह जी दे पावन स्थान तखत सचखंड श्री हुजूर अब चल नगर साहिब नांदेड़ तो गुरबानी कीर्तन दा सिद्धा प्रसारण करांगे सर्वन ते मानांगे आनंद गुरु की बाणी दा नाम गोविंद का ਕੋਈ ਕਹਿੰਦਾ ਮੈਨੂੰ ਇਹ ਸੂਟ ਨਹੀਂ ਕਰਦਾ ਕੋਈ ਕਹਿੰਦਾ ਮੈਨੂੰ ਉਹ ਸੂਟ ਨਹੀਂ ਕਰਦਾ ਪਰ ਤੇਰਾ ਤੇ ਮੇਰੇ ਵਰਕੇ ਲੱਖਾ ਲੂਗਾ ਤੂੰ ਪਿਛਲੇ ਕਈ ਸਾਲਾਂ ਤੋਂ ਪੂਰਾ ਸਿੰਕੋ ਸੁਪਰੀਮ ਹੈਅਰ ਫਿਕਸਰ ਸਿੰਕੋ ਕਲਾਸਿਕ ਹੈਅਰ ਫਿਕਸਰ ਜਿਸ ਤੇ ਆ ਕੰਮ ਬੰਦ ਕਰਕੇ ਪਰੋਸਾ ਕਰਦਾ ਹੈ ਹਰ ਸਿੱਖ ਅ ਨੇਮ ਯੂ ਕੈਨ ਰਿਲਾਇ ਆਪਨ ਸਿੰਪਲ ਹੈਲੋ ਜੀ ਥੈਂਕ ਯੂ ਆਇਰ ਟਾਈਮ ਹੋ ਗਿਆ ਸੋਨਾ ਜਤਨਦਾ ਉਹ ਵੀ ਹਰ ਘੰਟੇ ਅੱਜ ਨਾਲ ਹੀ ਮਿਲਾਂਗੇ ਸ਼ੂਟ ਗਿਵਸ ਮੀ ਵਿਫਿਲਿਪਸ ਸੋਨੇ ਦੇ ਸੋਅ ਗੋਲਫਰ